ਬਹੁਤ ਬਹੁਤ ਵਧਾਈ ਹੈ ਲੁਧਿਆਣੇ ਦੇ ਸਾਰੇ ਨਿਵਾਸੀਆਂ ਨੂੰ, ਖਾਸ ਤੌਰ ਤੇ ਜਿਨ੍ਹਾਂ ਨੇ ਤਿਰੂਪਤੀ ਬਾਲਾ ਜੀ ਦੀ ਸ਼ੋਭਾ ਯਾਤਰਾ ਦਾ ਪ੍ਰਬੰਧ ਕੀਤਾ। ਇਹਨਾਂ ਦਾ ਧੰਨਵਾਦ ਹੈ ਕਿ ਲੋਕਾਂ ਨੂੰ ਇਹਨਾਂ ਨੇ ਇੱਥੇ ਹੀ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੀਸ਼ ਨਿਵਾਉਣ ਦਾ ਮੌਕਾ ਦਿੱਤਾ।
हमें दर्शन करने चाहिए। भगवान इतनी दूर से चल के आए हैं और हमें अपना आशीर्वाद देने आए हैं। हम सबको इसमें ज़रूर आना चाहिए और अपनी सेवा देनी चाहिए। हरे कृष्णा।
ਬਹੁਤ ਦਿਨਾਂ ਤੋਂ ਇੰਤਜ਼ਾਰ ਸੀ ਔਰ ਲੁਧਿਆਣੇ ਦੇ ਲੋਕ ਅੱਜ ਬੜੇ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਹੇ ਆ, ਕਿਉਂਕਿ ਜਿਹੜੇ ਹਜ਼ਾਰਾਂ ਕਿਲੋਮੀਟਰ ਤੇ ਜਾ ਕੇ ਭਗਵਾਨ ਦੇ ਦਰਸ਼ਨ ਨਹੀਂ ਕਰ ਸਕਦੇ, ਅੱਜ ਸਾਕਸ਼ਾਤ ਲੁਧਿਆਣੇ ਦੀ ਇਸ ਪਵਿੱਤਰ ਧਰਤੀ ਤੇ ਭਗਵਾਨ ਖੁਦ ਆਏ ਨੇ ਔਰ ਇਸ ਧਰਤੀ ਨੂੰ ਹੋਰ ਪਵਿੱਤਰ ਕੀਤਾ ਵਾ।
ਬਹੁਤ ਹੀ ਆਨੰਦ ਆ ਰਿਹਾ ਹੈ ਔਰ ਲੋਕਾਂ ਦਾ ਭੀੜ ਦੇਖ ਕੇ ਐਂ ਲੱਗਦਾ ਕਿ ਸਾਰਾ Ludhiana ਹੀ ਅੱਜ ਇਕੱਠਾ ਹੋ ਗਿਆ ਹੈ ਔਰ ਲੋਕੀ ਆਪਣੀ ਝੋਲੀਆਂ ਭਰ ਭਰ ਕੇ ਜਾ ਰਹੇ ਨੇ। ਲਕਸ਼ਮੀ ਬਾਲਾ ਜੀ ਬਿਰਾਜਮਾਨ ਹੈ, ਤਿਰੂਪਤੀ ਬਾਲਾ।
ਤੁਸੀਂ ਆਪ ਦੇਖ ਸਕਦੇ ਹੋ ਕਿ ਤੁਹਾਡੇ ਚੈਨਲ ਰਾਹੀਂ ਜਿੱਥੇ ਤੱਕ ਵੀ ਇਸ ਟਾਈਮ ਜਾ ਰਹੀ ਹੈ ਨਿਗਾਹ, ਤਾਂ ਇਹੀ ਹੈ ਕਿ ਸਾਰੇ ਗੋਬਿੰਦਮਈ ਨਗਰੀ ਹੋ ਚੁੱਕੀ ਹੋਈ ਹੈ। ਦੂਰ ਦੂਰ ਤੱਕ ਸਾਰੇ ਜਗ੍ਹਾ ਇਹੀ ਹੈ, ਜੈ ਗੋਵਿੰਦਾ, ਜੈ ਗੋਵਿੰਦਾ।
श्री तिरुपति बालाजी महाराज जी का दिव्य आयोजन आज ऐसे मात्र लग रहा था जैसे त्रिमुला की पहाड़ियों से चलकर तिरुपति जी बालाजी महाराज आज Ludhiana नगरी में आ विराजे।
ਜੈ ਗੋਵਿੰਦਾ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਦੋਸਤੋ, Ludhiana ਵਾਸੀਆਂ ਨੂੰ ਜਿਸ ਦਿਨ ਤੱਕ ਇੰਤਜ਼ਾਰ ਸੀਗਾ, ਉਹ ਦਿਨ ਅੱਜ ਆ ਚੁੱਕਾ। ਤੁਹਾਨੂੰ ਦੱਸਦਾ ਕਿ ਅੱਜ Ludhiana ਸ਼ਹਿਰ ਦੇ ਵਿੱਚ ਬਹੁਤ ਧੂਮ-ਧਾਮ ਦੇ ਨਾਲ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਜਿਹੜੀ ਰੱਥ ਯਾਤਰਾ ਹੈ, ਨਿਕਾਲੀ ਜਾ ਰਹੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ Ludhiana ਵਾਸੀਆਂ ਦੇ ਵਿੱਚ ਹੈਗਾ। ਸਾਡੇ ਨਾਲ ਹੁਣ ਗੱਲ ਕਰਨ ਮੌਜੂਦ ਹੈਗੇ ਨੇ ਜਿਨ੍ਹਾਂ ਨੇ ਕਹਿ ਲਓ ਕਿ ਰੱਥ ਯਾਤਰਾ ਸਵਾਗਤ ਕੀਤਾ ਫੁੱਲਾਂ ਦੀ ਵਰਖਾ ਦੇ ਨਾਲ। ਤੇ ਆਓ ਫਿਰ ਗੱਲ ਕਰਦੇ ਵਿਜੇ ਦਾਨਵ ਜੀ ਨਾਲ। ਜੈ ਗੋਵਿੰਦਾ।
ਜੈ ਗੋਵਿੰਦਾ।
ਸਰ, ਕਿੰਨਾ ਇੰਤਜ਼ਾਰ ਸੀ ਅੱਜ ਦੇ ਦਿਨ ਦਾ ਔਰ ਜਿਸ ਪ੍ਰਕਾਰ ਦਾ ਸਵਾਗਤ ਕੀਤਾ, ਕੀ ਕਹਿਣਾ ਚਾਹੋਗੇ ਅੱਜ ਰੱਥ ਯਾਤਰਾ ਦਾ?
ਬਹੁਤ ਦਿਨਾਂ ਤੋਂ ਇੰਤਜ਼ਾਰ ਸੀ ਔਰ ਲੁਧਿਆਣੇ ਦੇ ਲੋਕ ਅੱਜ ਬੜੇ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਹੇ ਆ, ਕਿਉਂਕਿ ਜਿਹੜੇ ਹਜ਼ਾਰਾਂ ਕਿਲੋਮੀਟਰ ਤੇ ਜਾ ਕੇ ਭਗਵਾਨ ਦੇ ਦਰਸ਼ਨ ਨਹੀਂ ਕਰ ਸਕਦੇ, ਅੱਜ ਸਾਕਸ਼ਾਤ ਲੁਧਿਆਣੇ ਦੀ ਇਸ ਪਵਿੱਤਰ ਧਰਤੀ ਤੇ ਭਗਵਾਨ ਖੁਦ ਆਏ ਨੇ ਔਰ ਇਸ ਧਰਤੀ ਨੂੰ ਹੋਰ ਪਵਿੱਤਰ ਕੀਤਾ ਵਾ। ਕਿਉਂਕਿ ਮੈਂ ਪਹਿਲਾਂ ਵੀ ਕਈ ਵਾਰ ਮੰਚ ਤੋਂ ਇਹ ਗੱਲ ਕਹੀ ਆ ਕਿ ਲੁਧਿਆਣੇ ਦਾ ਨਾਮ ਬਦਲ ਕੇ ਹੁਣ ਧਰਮ ਨਗਰੀ ਜਿਹੜੀ ਆ ਕਰ ਦੇਣਾ ਚਾਹੀਦਾ ਵਾ, ਕਿਉਂਕਿ ਜਿੰਨਾ ਇੱਥੇ ਭਾਈਚਾਰਾ ਵਾ, ਆਪਸੀ ਪਿਆਰ ਮੁਹੱਬਤ ਆ, ਸ਼ਾਇਦ ਪੰਜਾਬ 'ਚ ਜਾਂ ਦੇਸ਼ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਅੱਜ ਤਿਰੂਪਤੀ ਬਾਲਾ ਮੰਦਿਰ ਪ੍ਰਬੰਧਕ ਕਮੇਟੀ ਜਿਹੜੀ ਆ, ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਿਸ਼ੇਸ਼ ਤੌਰ ਤੇ ਮੈਂ ਪ੍ਰਵੀਨ ਬਾਂਸਲ ਸਾਹਿਬ ਨੂੰ, ਪ੍ਰਵੀਨ ਜੀ ਨੂੰ, ਅਗਰਵਾਲ ਸਾਹਿਬ ਨੂੰ, ਸ਼ੇਰੂ ਜੀ ਨੂੰ, ਸੰਜੇ ਬਰਨਾਲਾ ਜੀ ਨੂੰ, ਤਰੁਣ ਜੀ ਨੂੰ, ਸਾਰੀ ਟੀਮ ਜਿਹੜੀ ਸਾਡੀ, ਵਿਸ਼ੇਸ਼ ਤੌਰ ਤੇ ਆ ਤੁਸੀਂ NGO ਜਿਹੜੀ ਸਾਡੀ ਗੂੰਜ ਆ, ਉਹਨਾਂ ਨੇ ਅੱਜ ਇਹ ਮੰਚ ਲਾ ਕੇ ਸਵਾਗਤ ਕੀਤਾ। ਅਸੀਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝਦੇ ਹਾਂ ਕਿ ਸਾਕਸ਼ਾਤ ਭਗਵਾਨ ਜਿਹੜੇ ਨੇ, ਉਹਨਾਂ ਦੇ ਇੰਨੇ ਨਜ਼ਦੀਕ ਤੋਂ ਦਰਸ਼ਨ ਜਿਹੜੇ ਸਾਨੂੰ ਕਰਨ ਨੂੰ ਮਿਲੇ ਨੇ।
ਅੱਛਾ, ਪੂਰੀ ਟੀਮ ਨੇ ਤੁਹਾਡਾ ਸਵਾਗਤ ਕੀਤਾ ਜਦੋਂ ਇਹ ਕਹਿ ਲਓ ਕਿ ਫਾਊਂਟੇਨ ਜਦੋਂ ਮੋੜ ਕੱਟਦੀ ਹੈ ਦੇ ਕੁਮਾਰ ਮੰਡੀ ਜਾਣ ਵਾਸਤੇ ਤੇ ਸੀਵਰ ਲਾਈਨ ਨੂੰ ਜਾ ਰਹੀ ਸੀਗੀ, ਤੇ ਉਸ ਸਮੇਂ ਤੁਹਾਨੂੰ ਸਭ ਤੋਂ ਪਹਿਲਾਂ ਮੌਕਾ ਮਿਲਿਆ, ਸਭ ਤੋਂ ਪਹਿਲਾ ਸਟਾਲ ਤੁਹਾਡਾ ਇੱਥੇ ਲੱਗਾ ਹੋਇਆ ਸੀ ਮੋੜ ਤੇ। ਕਿੱਦਾਂ ਲੱਗਾ ਜਦੋਂ ਸਵਾਗਤ ਕੀਤਾ ਹੈ?
ਅਸੀਂ ਤਾਂ ਗੂੰਜ ਦੇ ਜਿੰਨੇ ਸਾਡੇ ਮੈਂਬਰ ਆ, ਸਾਰੇ ਆਪਣੇ ਨੂੰ ਬੜੇ ਖੁਸ਼ਨਸੀਬ ਸਮਝਦੇ। ਸ਼ਾਇਦ ਅੱਜ ਸਾਨੂੰ ਰਾਤ ਨੂੰ ਤਿਰੂਪਤੀ ਬਾਲਾ ਜੀ ਮਹਾਰਾਜ ਦੇ ਹੀ ਦਰਸ਼ਨ ਹੋਣੇ ਆ, ਕਿਉਂਕਿ ਇੰਨਾ ਨਜ਼ਦੀਕ ਤੋਂ ਸਾਕਸ਼ਾਤ ਪਰਮਾਤਮਾ ਨੂੰ ਦੇਖਣਾ ਇਹ ਬੜਾ ਆਪਣੇ ਆਪ ਲਈ ਸਾਡੇ ਲਈ ਬਹੁਤ ਭਾਗਿਆਸ਼ਾਲੀ ਦਿਨ ਵਾ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ?
ਜੈ ਗੋਵਿੰਦਾ, ਜੈ ਗੋਵਿੰਦਾ।
ਹਾਂਜੀ ਸਰ।
ਜੈ ਗੋਵਿੰਦਾ, ਜੈ ਗੋਵਿੰਦਾ।
ਕੀ ਕਹਿਣਾ?
ਜੈ ਗੋਵਿੰਦਾ ਜੀ।
ਹਾਂਜੀ ਭਾਜੀ, ਜੈ ਗੋਵਿੰਦਾ।
ਜੈ ਗੋਵਿੰਦਾ।
ਕੀ ਕਹੋਗੇ ਅੱਜ ਜਿਹੜੀ ਰਥ ਯਾਤਰਾ ਨਿਕਾਲੀ ਜਾ ਰਹੀ ਹੈ ਧੂਮਧਾਮ ਨਾਲ?
ਬਹੁਤ ਹੀ ਆਨੰਦ ਆ ਰਿਹਾ ਹੈ ਔਰ ਲੋਕਾਂ ਦਾ ਭੀੜ ਦੇਖ ਕੇ ਐਂ ਲੱਗਦਾ ਕਿ ਸਾਰਾ Ludhiana ਹੀ ਅੱਜ ਇਕੱਠਾ ਹੋ ਗਿਆ ਹੈ ਔਰ ਲੋਕੀ ਆਪਣੀ ਝੋਲੀਆਂ ਭਰ ਭਰ ਕੇ ਜਾ ਰਹੇ ਨੇ। ਲక్ష్ਮੀਪਤੀ ਬਾਲਾ ਜੀ ਬਿਰਾਜਮਾਨ ਹੈ, ਤ੍ਰਿਪਤੀ ਬਾਲਾ ਜੀ।
ਅੱਜ ਰਸਤਾ ਕੀ ਰਿਹਾ ਦਾ ਪੂਰਾ ਰੂਟ ਦਾ, ਅੱਜ ਰੂਟ ਕੀ ਹੈ?
ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸਟਾਰਟ ਹੋ ਕੇ ਫੁਹਾਰੇ ਚੌਂਕ, ਹੁਣ ਅਸੀਂ ਘੁਮਾਰ ਮੰਡੀ ਤੋਂ ਪਹਿਲੇ ਜਿਊਲਰ ਐਸੋਸੀਏਸ਼ਨ ਦੀ ਹੈ, ਉੱਥੇ ਪਹੁੰਚ ਗਏ ਹਾਂ। ਉਹ ਹੌਲੀ ਹੌਲੀ ਅਸੀਂ
ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਅੱਜ ਰਥ ਯਾਤਰਾ ਦਾ?
ਮੈਂ ਲੋਕਾਂ ਦਾ ਉਤਸ਼ਾਹ ਦੇਖ ਕੇ ਐਂ ਲੱਗ ਰਿਹਾ ਕਿ ਲੋਕੀ ਪਤਾ ਨਹੀਂ ਕਦੋਂ ਦੇ ਮਤਲਬ ਕਿ ਪ੍ਰਤੀਕਸ਼ਾ ਕਰ ਰਹੇ ਸੀਗੇ।
ਤੇ ਕੀ ਕਹਿਣਾ ਚਾਹੋਗੇ ਅੱਜ Ludhiana ਵਾਸੀਆਂ ਨੇ ਸਾਰਾ ਉਤਸ਼ਾਹ ਦੇਖ ਕੇ?
ਮੈਂ ਸਾਰੇ Ludhiana ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਓ ਦਰਸ਼ਨ ਕਰੋ। ਅਸੀਂ ਘੁਮਾਰ ਮੰਡੀ ਵੱਲ ਵੱਧ ਰਹੇ ਹਾਂ, ਆਰਤੀ ਚੌਂਕ ਜਾਵਾਂਗੇ, ਫਿਰ ਨਵ ਦੁਰਗਾ ਸਰਾਭਾ ਨਗਰ ਵਿੱਚ ਇਹਦਾ ਸਮਾਪਤ ਹੋਏਗਾ। ਔਰ ਆਓ ਪ੍ਰਭੂ ਦੇ ਦਰਸ਼ਨ ਕਰੋ। ਜਿਹੜੇ ਤ੍ਰਿਪਤੀ ਬਾਲਾ ਜੀ ਨਹੀਂ ਜਾ ਸਕਦੇ, ਪ੍ਰਭੂ 3200 ਕਿਲੋਮੀਟਰ ਤੋਂ ਚੱਲ ਕੇ ਇੱਥੇ ਆਪ ਆ ਕੇ ਸਾਰਿਆਂ ਨੂੰ ਦਰਸ਼ਨ ਦੇ ਰਹੇ ਨੇ, ਝੋਲੀਆਂ ਭਰ ਰਹੇ ਨੇ। ਜੈ ਗੋਵਿੰਦਾ।
ਤੁਸੀਂ ਆਪ ਦੇਖ ਸਕਦੇ ਹੋ ਕਿ ਤੁਹਾਡੇ ਚੈਨਲ ਰਾਹੀਂ ਜਿੱਥੇ ਤੱਕ ਵੀ ਇਸ ਟਾਈਮ ਜਾ ਰਹੀ ਹੈ ਨਿਗਾਹ ਤਾਂ ਇਹੀ ਹੈ ਕਿ ਸਾਰੇ ਗੋਬਿੰਦਮਈ ਨਗਰੀ ਹੋ ਚੁੱਕੀ ਹੋਈ ਹੈ। ਦੂਰ ਦੂਰ ਤੱਕ ਸਾਰੇ ਜਗ੍ਹਾ ਇਹੀ ਹੈ, ਜੈ ਗੋਵਿੰਦਾ, ਜੈ ਗੋਵਿੰਦਾ।
ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਅੱਜ ਰਥ ਯਾਤਰਾ ਦਾ?
ਭਵਿਆ ਮੰਚ ਲੱਗੇ ਹੋਏ ਨੇ, ਭਵਿਆ ਆਰਤੀਆਂ ਦਾ ਸਵਾਗਤ, ਮਹਾ ਆਰਤੀਆਂ, ਮਹਾ ਪੁਸ਼ਪ ਵਰਸ਼ਾ ਕੀਤੀ ਜਾ ਰਹੀ ਹੈ, ਰੰਗੋਲੀ ਬਣਾਈ ਜਾ ਰਹੀ ਹੈ ਔਰ ਭਗਵਾਨ ਦੇ ਉੱਪਰ ਪੁਸ਼ਪ ਵਰਸ਼ਾ ਕਰਕੇ ਭਗਵਾਨ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਬਾਲਾ ਜੀ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਅੱਜ ਸਪੈਸ਼ਲ?
ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼੍ਰੀ ਬਾਲਾ ਜੀ ਦਾ ਜੋ ਅੱਜ ਸਵਰੂਪ ਹੈ, ਉਹ ਜੋ ਤ੍ਰਿਪਤੀ ਬਾਲਾ ਜੀ ਦਾ ਸਵਰੂਪ ਹੁੰਦਾ ਹੈ, ਅੱਜ ਸਾਕਸ਼ਾਤ ਭਗਵਾਨ ਤ੍ਰਿਪਤੀ ਬਾਲਾ ਜੀ Ludhiana ਨਗਰੀ 'ਚ ਹੈ ਔਰ ਸਭ ਦੇ ਉੱਪਰ ਆਪਣੀ ਕਿਰਪਾ ਬਰਸਾ ਰਹੇ ਹਨ ਜੀ।
ਜਿਸ ਤਰ੍ਹਾਂ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ ਉਤਸ਼ਾਹ ਦੇਖ ਕੇ?
ਸਾਡੀ ਸਾਰੀ ਕਮੇਟੀ ਵੱਲੋਂ, ਐਮ ਕੇ ਅਗਰਵਾਲ ਜੀ, ਦਰਸ਼ਨ ਲਾਲ ਬਵੇਜਾ ਜੀ ਔਰ ਸਮੁੱਚੀ ਟੀਮ ਵੱਲੋਂ, ਮੈਂ ਆਪਣੇ ਵੱਲੋਂ, ਸ਼ੇਰੂ ਸਚਦੇਵਾ ਵੱਲੋਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਦੰਡਵਤ ਪ੍ਰਣਾਮ ਕਰਦਾ ਹਾਂ ਕਿ ਐਸਾ ਸਵਾਗਤ। ਜੈ ਗੋਵਿੰਦਾ, ਜੈ ਗੋਵਿੰਦਾ। ਚਲਿਏ ਜੀ, ਚਲਿਏ ਰਥ ਕੋ ਚਲਨੇ ਦੀਜੀਏ।
ਇਹ ਸਾਰੀ ਗੋਵਿੰਦਾ ਦੀ ਕਿਰਪਾ ਜੀ। ਜੈ ਗੋਵਿੰਦਾ।
ਹਰੇ ਕ੍ਰਿਸ਼ਨਾ ਜੀ।
हरे कृष्णा। हम सबको इस तिरुपति बालाजी की यात्रा में आना चाहिए और हमें दर्शन करने चाहिए। भगवान इतनी दूर से चल के आए हैं और हमें अपना आशीर्वाद देने आए हैं। हम सबको इसमें ज़रूर आना चाहिए और अपनी सेवा देनी चाहिए। हरे कृष्णा।
ਹਾਂਜੀ, ਜੈ ਗੋਬਿੰਦ।
हरे कृष्णा। हमें तिरुपति बालाजी में आकर बहुत आनंद आ रहा है। ठाकुर जी का अपार कृपा है हमारे ऊपर, जो हम इस यात्रा का आनंद ले रहे हैं। हरी हरी बोल, हरी हरी बोल।
ਬਹੁਤ ਜ਼ਿਆਦਾ ਚਾਅ, ਬਹੁਤ ਜ਼ਿਆਦਾ। ਹਾਂਜੀ, ਮੈਂ ਆਪਣੇ ਆਪ ਨੂੰ ਰੋਕ ਵੀ ਨਹੀਂ ਪਾ ਰਹੇ ਡਾਂਸ ਕਰਨ ਤੋਂ। बहुत आनंद आ रहा है, बहुत उत्साह है सब में और बड़ा अच्छा लग रहा है। बहुत पॉजिटिव वाइब्रेशंस आ रही हैं, हम बहुत खुश हैं।
जय गोविंदा, जय गोविंदा।
ਜੈ ਤਿਰੂਪਤੀ ਬਾਲਾ ਜੀ ਮਹਾਰਾਜ ਕੀ। ਬਹੁਤ ਬਹੁਤ ਸ਼ੁਭ ਮੌਕਾ ਹੈ, ਬਹੁਤ ਬਹੁਤ ਵਧਾਈ ਹੈ ਲੁਧਿਆਣੇ ਦੇ ਸਾਰੇ ਨਿਵਾਸੀਆਂ ਨੂੰ, ਖਾਸ ਤੌਰ ਤੇ ਜਿਨ੍ਹਾਂ ਨੇ ਤਿਰੂਪਤੀ ਬਾਲਾ ਜੀ ਦੀ ਸ਼ੋਭਾ ਯਾਤਰਾ ਦਾ ਪ੍ਰਬੰਧ ਕੀਤਾ। ਇਹਨਾਂ ਦਾ ਧੰਨਵਾਦ ਹੈ ਕਿ ਲੋਕਾਂ ਨੂੰ ਇਹਨਾਂ ਨੇ ਇੱਥੇ ਹੀ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੀਸ਼ ਨਿਵਾਉਣ ਦਾ ਮੌਕਾ ਦਿੱਤਾ ਔਰ ਬੜਾ ਅੱਛਾ ਹਰਸ਼ੋ ਉਲਾਸੇ ਦਾ ਮਾਹੌਲ ਹੈ। ਜਗ੍ਹਾ ਜਗ੍ਹਾ ਲੋਕਾਂ ਨੇ ਲੰਗਰ ਦਾ ਪ੍ਰਬੰਧ ਕੀਤਾ ਹੈ ਔਰ ਲੋਕ ਹਰੇਕ ਆਦਮੀ ਦਾ ਲਾਭ ਵੀ ਉਠਾ ਰਹੇ। ਬਹੁਤ ਜੈ ਗੋਵਿੰਦਾ, ਜੈ ਤਿਰੂਪਤੀ ਬਾਲਾ ਜੀ ਮਹਾਰਾਜ।
Ludhiana ਵਾਸੀ ਇੰਨੇ ਖੁਸ਼, ਸਾਰੇ ਤਿਰੂਪਤੀ ਬਾਲਾ ਜੀ ਦੇ ਦਰਸ਼ਨ ਕਰਨ ਆਏ ਆਪਣੇ ਪਰਿਵਾਰਾਂ ਨਾਲ। ਲੱਖਾਂ ਲੋਕ ਸੜਕਾਂ ਤੇ ਉਤਰੇ ਹੋਏ ਆ, ਪ੍ਰਭੂ ਸਾਡੇ ਆਏ ਆ। ਸਾਰਿਆਂ ਨੂੰ ਵੀ ਬੇਨਤੀ ਵੀ ਹੈ, ਸਾਰੇ ਮੱਥਾ ਟੇਕ ਕੇ ਵੀ ਜਾਓ ਆਪਣੇ ਪਰਿਵਾਰਾਂ ਨਾਲ, ਖੁੱਲ੍ਹਾ ਨਿਮੰਤਰਣ ਹੈ।
ਕਿੰਨਾ ਉਤਸ਼ਾਹ ਹੈਗਾ ਅੱਜ ਭਗਵਾਨ ਤਿਰੂਪਤੀ ਬਾਲਾਜੀ ਰਥ ਯਾਤਰਾ ਜਾ ਰਹੀ ਹੈ?
ਬਹੁਤ ਵਧੀਆ, ਅਸੀਂ ਲੁਧਿਆਣੇ ਤੋਂ ਹੀ ਹਾਂ। ਹਾਂਜੀ, ਅਸੀਂ ਹਰ ਸਾਲ ਆਉਂਦੇ ਇੱਥੇ। ਹਾਂਜੀ, ਬਹੁਤ ਆਨੰਦ ਆਉਂਦਾ, ਬਹੁਤ ਮਜ਼ਾ ਆਉਂਦਾ। ਅਸੀਂ ਸਾਰੇ ਪਰਿਵਾਰ ਦੇ ਨਾਲ ਆਉਂਦੇ ਹਾਂ। ਸਾਡਾ ਪਰਿਵਾਰ ਕੁਛ ਅੱਗੇ ਆ, ਕੁਛ ਅਸੀਂ ਪਿੱਛੇ ਹਾਂ।
ਤੇ ਕਿਸ ਪ੍ਰਕਾਰ ਦਾ ਰਥ ਯਾਤਰਾ ਕਿਸ ਤਰ੍ਹਾਂ ਲੱਗ ਰਹੀ ਤੁਹਾਨੂੰ ਹੁਣ ਕਿ ਤਿਰੂਪਤੀ ਬਾਲਾਜੀ ਸਰੂਪ ਕਿੱਦਾਂ ਲੱਗ ਰਿਹਾ ਹੈ?
ਬਹੁਤ ਅੱਛਾ, ਬਹੁਤ ਹੀ ਆਨੰਦ ਆਉਂਦਾ ਇਹਨਾਂ ਦਾ ਸਰੂਪ ਵੇਖ ਕੇ, ਬਹੁਤ ਹੀ ਅੱਛਾ ਹੈ।
ਦਰਸ਼ਨ ਕਰ ਲਏ ਤੁਸੀਂ?
ਹਾਂਜੀ, ਦਰਸ਼ਨ ਕਰ ਲਏ ਸੀ।
ਹਾਂਜੀ, ਜੈ ਗੋਵਿੰਦਾ ਜੀ।
ਜੈ ਗੋਵਿੰਦ।
ਕੀ ਕਹਿਣਾ ਚਾਹੋਗੇ ਰਥ ਯਾਤਰਾ ਦੇ?
ਬਹੁਤ ਬਹੁਤ ਭਵਯ ਦਰਸ਼ਨ ਹੋ ਰਿਹਾ, ਬਹੁਤ ਮਜ਼ਾ ਆ ਰਿਹਾ, ਬਹੁਤ ਆਨੰਦ ਆ ਰਿਹਾ, ਬਹੁਤ ਮਜ਼ਾ ਆ ਰਿਹਾ।
ਦਰਸ਼ਨ ਕਰ ਲਏ ਸਰੂਪ ਦੇ?
ਬਹੁਤ ਸੁੰਦਰ ਸਰੂਪ ਦੇ ਦਰਸ਼ਨ ਕੀਤੇ ਆ, ਬਹੁਤ ਅੱਛਾ ਲੱਗ ਰਿਹਾ ਸਾਨੂੰ।
ਹਾਂਜੀ, ਜੈ ਗੋਵਿੰਦਾ ਜੀ।
ਜੈ ਗੋਵਿੰਦਾ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਜਗਨਨਾਥ ਯਾਤਰਾ ਨਿਕਲ ਰਹੀ ਹੈਗੀ ਹੈ?
ਬਹੁਤ ਵਧੀਆ ਜੀ, ਸਾਡੇ ਬੱਚੇ ਨਾਲ ਜੁੜੇ ਹੋਏ ਨੇ, ਨਰੇਸ਼ ਦੇਗਨ ਨਾਲ ਜੁੜੇ ਹੋਏ ਆ ਸਭ, ਦੋਨਾਂ ਯਾਤਰਾ ਦੇ ਨਾਲ ਜਾਂਦੇ, ਹੁਣ ਵੀ ਆ ਰਸਤੇ ਬੈਠੇ ਹੋਏ ਆ।
ਕਿੰਨਾ ਉਤਸ਼ਾਹ ਹੈਗਾ ਵਾ ਇਸ ਰਥ ਯਾਤਰਾ ਨੂੰ ਲੈ ਕੇ ਔਰ ਕਿੰਨੇ ਦਿਨਾਂ ਤੋਂ ਉਡੀਕ ਸੀਗੀ?
ਬੜੇ ਦਿਨਾਂ ਤੋਂ ਉਡੀਕ ਸੀ, ਬੜੇ ਦਿਨਾਂ ਤੋਂ ਉਡੀਕ ਸੀ, ਸ਼ੁਕਰ ਕੀਤਾ ਸੀ ਆਏ ਨੇ, ਬੜੀ ਮਿਹਰਬਾਨੀ ਇਹਨਾਂ ਦੀ।
ਸਰੂਪ ਦੇ ਦਰਸ਼ਨ ਕਰ ਲਏ ਤੁਸੀਂ?
ਉਹ ਸਾਡੇ ਘਰ ਆਏ ਸੀ ਜੀ।
ਅੱਛਾ ਜੀ।
ਘਰ ਵੀ ਆਏ ਨੇ, ਦਰਸ਼ਨ ਕੀਤੇ ਨੇ, ਹੁਣ ਵੀ ਦਰਸ਼ਨ ਕੀਤੇ ਨੇ, ਆਰਤੀ ਵੀ ਕੀਤੀ ਏ। ਬੜਾ ਖੁਸ਼ ਹਾਂ ਅਸੀਂ, ਬੜੇ ਆਨੰਦ ਚ ਹਾਂ।
ਚਲੋ, ਜੈ ਗੋਵਿੰਦਾ।
ਜੈ ਗੋਵਿੰਦਾ।
ਹਾਂਜੀ, ਜੈ ਗੋਵਿੰਦਾ ਜੀ।
ਹਾਂਜੀ, ਜੈ ਗੋਵਿੰਦਾ ਜੀ।
ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਆ, ਸਾਡੇ ਲੁਧਿਆਣੇ ਦੇ ਵਿੱਚ ਉਹਨਾਂ ਨੇ ਚਰਨ ਪਾਏ, ਬਹੁਤ ਖੁਸ਼ੀ ਹੋਈ ਹੈ ਸਾਰੀ ਜਨਤਾ ਨੂੰ, ਸਾਰੀ ਦੁਨੀਆ ਨੂੰ ਕਿ ਅਸੀਂ ਵੀ ਇੱਥੇ ਬੈਠ ਕੇ ਦਰਸ਼ਨ ਕਰ ਲਏ ਉਹਨਾਂ ਦੇ। ਐਡੀ ਦੂਰ ਤੇ ਨਹੀਂ ਜਾ ਸਕਦੇ ਸੀ, ਪਰ ਇੱਥੇ ਕਿਰਪਾ ਕਰਤੀ ਉਹਨਾਂ ਨੇ, ਬਹੁਤ ਬਹੁਤ ਕਿਰਪਾ।
ਹਰ ਸਾਲ ਆਉਂਦੇ ਆ ਜੀ।
ਹਾਂਜੀ, ਬਹੁਤ ਧੰਨਵਾਦ ਆ।
बहुत ज़्यादा बस इनकी तरफ से जी ये ऑर्गेनाइज हुआ है जी। इनके साथ हम खड़े हैं जी। इन्होंने आज हमें आज इस उत्सव का बहुत अच्छा हमें करवाया दर्शन जी। जय गोविंदा जी।
ਜੈ ਗੋਵਿੰਦਾ।
जय गोविंदा जी।
ਕੀ ਕਹਿਣਾ ਚਾਹੋਗੇ?
वैसे बहुत बढ़िया हुआ हुआ है जी।
बहुत परम सौभाग्य है जी, प्रभु हमारे शहर में आए और हमें इतनी कृपा का मौका दिया है, जो हमने इतनी सेवा का मौका दिया है प्रभु ने। जय गोविंदा।
ਸਵਾਗਤ ਕਿੱਦਾਂ ਕੀਤਾ ਰਥ ਯਾਤਰਾ ਦਾ ਅੱਜ?
ਅਸੀਂ ਜੀ ਪੂਰੇ ਫਲਾਵਰਸ ਦੇ ਨਾਲ ਔਰ ਪੂਰਾ ਡਰਾਈ ਫਰੂਟ, ਫਰੂਟ ਜੋ ਵੀ ਪ੍ਰਭੂ ਦੀ ਅਸੀਂ ਕਰ ਸਕਦੇ ਸੀ ਆਪਣੇ ਮਨ ਤੋਂ, ਭਾਵ ਤੋਂ, ਅਸੀਂ ਪੂਰਾ ਸਵਾਗਤ ਕੀਤਾ।
ਪੂਰੇ ਇੰਤਜ਼ਾਰ ਸੀ ਅੱਜ 17 ਦੀ ਰਥ।
ਸਾਨੂੰ 15 ਦਿਨ ਤੋਂ ਇੰਤਜ਼ਾਰ ਸੀ ਜੀ ਕਮ ਸੇ ਕਮ ਕਿ ਅੱਜ ਦੀ ਰਥ ਯਾਤਰਾ ਲਈ ਅਸੀਂ ਦੇਖੋ ਸਾਰੇ ਸਾਡੇ ਅੜੋਸੀ ਪੜੋਸੀ, ਸਾਰੇ ਰਿਸ਼ਤੇਦਾਰ ਅਸੀਂ।
ਬੜੇ ਖੁਸ਼ ਨੇ ਤੁਹਾਡੇ।
ਵਾਹ, ਬਹੁਤ ਖੁਸ਼ੀ ਹੋਈ। ਮੈਂ ਸ਼ਾਇਦ ਇਹਨਾਂ ਨੂੰ ਕਿਸੇ ਨੂੰ ਨਹੀਂ ਜਾਣਦੀ, ਪਰ ਐਵੇਂ ਪ੍ਰਭੂ ਦੇ ਦਰਸ਼ਨ ਕਰਨ ਆਈ ਔਰ ਬਹੁਤ ਅੱਛੀ ਤਰ੍ਹਾਂ ਹੋਏ। ਸੋਚਿਆ ਵੀ ਨਹੀਂ ਸੀ ਜਿਸ ਤਰ੍ਹਾਂ ਆਈ ਔਰ ਹੋਏ, ਬਹੁਤ ਅੱਛੇ ਹੋਏ ਦਰਸ਼ਨ ਔਰ ਮਨ ਬਹੁਤ ਪ੍ਰਫੁੱਲਿਤ ਹੋਇਆ, ਬਹੁਤ ਖੁਸ਼ ਹੋਇਆ।
ਇਹਨਾਂ ਨੇ ਬੋਲ ਦਿਆ।
ਜੈ ਗੋਵਿੰਦਾ। ਬਹੁਤ ਖੁਸ਼ੀ ਹੋਈ ਸਾਨੂੰ ਸਾਰਿਆਂ ਨੂੰ ਮਿਲ ਕੇ, ਪ੍ਰਭੂ ਦੀ ਕਿਰਪਾ ਹੋਈ ਬਹੁਤ ਜ਼ਿਆਦਾ।
गोविंदा गोविंदा। बहुत अच्छा, बहुत अच्छे दर्शन।
इंतजार था इस रथ यात्रा का?
जब से हमने बैनर देखे हैं लगे हुए कि
तिरुपति की तैयारियां आज की, किस प्रकार स्वागत किया आपने रथ यात्रा के जब भगवान ने?
स्वागत तो हमने ये स्टेज पे आके बहुत अच्छा हमने उनका वेट किया कि तिरुपति जी आए, हमें अच्छे दर्शन दें, पर बहुत अच्छे दर्शन दिए। बिल्कुल रश में हमें धक्का धुक्का नहीं लगा, मतलब बहुत अच्छे दर्शन हुए हमें। जय गोविंदा।
हाँ जी,
जय गोविंदा जी, जय गोविंदा।
आपने किस प्रकार से स्वागत किया?
मैंने अपने दिल से स्वागत किया गोविंदा का। बहुत देर से इंतज़ार था इनका और पहली बार हमारे Ludhiana शहर में पधारे हैं। बस जय गोविंदा।
हाँ जी, जय गोविंदा जी।
जय गोविंदा।
क्या कहना चाहेंगे आप?
बहुत अच्छे दर्शन हुए हैं, बहुत बढ़िया से दर्शन हुए हैं, बहुत।
ਅੱਜ ਦੀ ਯਾਤਰਾ ਬੜੀ ਇਤਿਹਾਸਿਕ ਯਾਤਰਾ ਨਿਕਲੀ ਹੈ ਇਹ ਔਰ ਹਰ ਇੱਕ ਬੜਾ ਪ੍ਰਸੰਨ ਹੋਇਆ। ਇੱਥੇ ਜਿੰਨੇ ਵੀ ਸਾਰੇ ਸੀਗੇ, ਸਾਡੇ ਬੜੇ ਖੁਸ਼ ਹੋ ਕੇ ਗਏ। ਔਰ ਸਾਡੇ ਇੱਥੇ ਨਿਸ਼ਕਾਮ ਰਾਸ਼ਨ ਸੇਵਾ ਵਾਲਿਆਂ ਨੇ ਇੱਥੇ ਸਮੋਸੇ ਵਗੈਰਾ ਜਾਂ ਬਨਾਨਾ, ਸੇਵੀਆਂ ਵਗੈਰਾ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਸਵੈਟਰਸ ਵਗੈਰਾ ਵੀ ਡਿਸਟ੍ਰੀਬਿਊਟਸ ਹੋਏ ਹੈ। ਸੋ ਇਸ ਮੌਕੇ ਦੇ ਉੱਤੇ ਹਰ ਇੱਕ ਬੰਦੇ ਨੇ ਬਹੁਤ ਬਹੁਤ ਲਾਭ ਲਿੱਤਾ। ਧੰਨਵਾਦ।
जय श्री बालाजी, जय माता दी। सब आज बधाई के पात्र हैं। सिद्धपीठ महाबली संकट मोचन श्री हनुमान मंदिर के प्रांगण से मेरे बड़े भाई श्री अमन जैन जी, मंदिर के अधिकारी, पदाधिकारी, समस्त परिवार आज हमारे अंग संग खड़ा है और श्री तिरुपति बालाजी महाराज जी का दिव्य आयोजन आज ऐसे मात्र लग रहा था जैसे त्रिमुला की पहाड़ियों से चलकर तिरुपति जी बालाजी महाराज आज Ludhiana नगरी में आ विराजे। सब बधाई के पात्र हैं जितने भी यात्रा के भक्तजन थे, विशेष मेरे बड़े भाई संजीव शीरू जी, दानिश जी, परवीन एमके जी और लड्डू जी। देखिए, हर साल दिव्य आयोजन मंदिर कमेटी की तरफ से होता है। मंदिर के प्रेरणा स्रोत मेरे गुरु श्री अशोक जैन जी, जिनकी प्रेरणा सदके पिछले 19 साल से ये सेवा हमारी, कोई भी धार्मिक आयोजन होता है, बढ़ चढ़कर यहाँ दिव्य आयोजन स्वागत स्टेज लगती है। इस बार भी घुमार मंडी में स्वागत स्टेज लगी, जहाँ तिरुपति जी बालाजी महाराज जी का दिव्य स्वागत हुआ समस्त परिवार के द्वारा। और एक बार फिर से परिवार तिरुपति जी बालाजी महाराज जी के जितने भी जिन्होंने ये यात्रा करवाई, सबको एक बार बधाई व शुभकामनाएं। और एक बधाई हमारे भाई जो मीडिया वाले, जिन्होंने ये आवाज़ को घर घर पहुंचाया, Ludhiana ही नहीं, पंजाब ही नहीं, भारत ही नहीं, विदेशों तक ये सारा चैनल के माध्यम से दिखाया। जय श्री बालाजी।
ਗੋਵਿੰਦਾ ਗੋਵਿੰਦਾ।
सिद्धपीठ महाबली संकट मोचन श्री हनुमान मंदिर की तरफ से आज ये भव्य स्टेज लगी है। किसके लिए? तिरुपति बालाजी के स्वागत के लिए। और ये सारा मेरा परिवार है और हम सब तिरुपति बालाजी का बहुत जोर शोर से स्वागत करते हैं। गोविंदा गोविंदा, जय गोविंदा, जय गोविंदा।
जय गोविंदा। सिद्धपीठ महाबली संकट मोचन श्री हनुमान मंदिर की ओर से आज बहुत ही सुंदर दिवस, श्री तिरुपति बालाजी का स्वागत हुआ। जय श्री राधे, जय श्री कृष्ण।
ਸ਼੍ਰੀ ਤਿਰੂਪਤੀ ਬਾਲਾਜੀ ਰਥ ਯਾਤਰਾ ਬਹੁਤ ਧੂਮਧਾਮ ਸੇ Ludhiana ਚੋਂ ਕੱਢੀ ਗਈ ਹੈ। ਤੁਹਾਨੂੰ ਦੱਸਦਾ ਕਿ ਇਸ ਰਥ ਯਾਤਰਾ ਵਿੱਚ Ludhiana ਵਾਸੀ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਹਰੀ ਨੇ ਦੱਸਿਆ ਕਿ ਕਿਸ ਪ੍ਰਕਾਰ ਨਾਲ ਇਸ ਰਥ ਯਾਤਰਾ ਦਾ ਸਵਾਗਤ ਕੀਤਾ ਗਿਆ ਔਰ ਭਗਵਾਨ ਤਿਰੂਪਤੀ ਬਾਲਾਜੀ ਨੇ ਸਵੈਮ ਇੱਥੇ ਲੁਧਿਆਣਾ ਦੀ ਧਰਤੀ ਤੇ ਆ ਕੇ ਸਾਰਿਆਂ ਨੂੰ ਦਰਸ਼ਨ ਦਿੱਤੇ। ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਗੋਵਿੰਦਾ। ਜੈ ਗੋਵਿੰਦਾ।